ਭਾਜੀ, ਸੈਂਟਰ ਛੱਡ ਦਿਓ। ਮੈਂ ਕਹਿੰਦਾ ਸੈਂਟਰ ਪਿੱਛੇ, ਪਿੱਛੇ ਹੀ ਆ, ਪਿੱਛੇ ਹੀ ਆ, ਤੁਸੀਂ ਸੈਂਟਰ ਛੱਡ ਦਿਓ।
ਪਿੱਛੇ ਆ ਜਾਓ।
ਪਿੱਛੇ ਹੀ ਆ, ਅਸੀਂ ਕਿਹੜਾ ਉੱਥੇ।
ਪੜਤਾਲ ਕਰਨਾ। ਹਾਂਜੀ, ਅਸੀਂ ਉਹਨਾਂ ਕੋਲ ਗੇੜੇ ਮਾਰਨੇ ਨਾ ਕੋਈ।
ਸਿਮਰ, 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 ਸਾਈਡ ਤੇ।
ਜਿਹੜੇ ਰੀਡਰ ਥੱਲੇ ਪੈਸੇ ਲੈ ਰਹੇ ਆ, ਕੁਛ ਨਹੀਂ ਕਰਦੇ।
ਵਾਹਿਗੁਰੂ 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 ਵਾਹਿਗੁਰੂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮਾਤਾ ਹਰਪਾਲ ਕੌਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ। ਇਸ ਦੌਰਾਨ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।
ਆ ਜਾ, ਜਾ, ਭੱਜਿਆ ਭੱਜੇ। ਭਾਜੀ, ਸੈਂਟਰ ਛੱਡ ਦਿਓ। ਮੈਂ ਕਹਿੰਦਾ ਸੈਂਟਰ ਪਿੱਛੇ, ਪਿੱਛੇ ਹੀ ਆ, ਪਿੱਛੇ ਹੀ ਆ, ਤੁਸੀਂ ਸੈਂਟਰ ਛੱਡ ਦਿਓ।
ਪਿੱਛੇ ਆ ਜਾਓ।
ਪਿੱਛੇ ਹੀ ਆ, ਅਸੀਂ ਕਿਹੜਾ ਉੱਥੇ।
ਪੜਤਾਲ ਕਰਨਾ। ਹਾਂਜੀ, ਅਸੀਂ ਉਹਨਾਂ ਕੋਲ ਗੇੜੇ ਮਾਰਨੇ ਨਾ ਕੋਈ।
ਸਿਮਰ, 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 ਸਾਈਡ ਤੇ।
ਜਿਹੜੇ ਰੀਡਰ ਥੱਲੇ ਪੈਸੇ ਲੈ ਰਹੇ ਆ, ਕੁਛ ਨਹੀਂ ਕਰਦੇ।
ਸਰ, ਥੋੜਾ ਹੀ ਸ਼ੋਰਟ ਹੀ ਕਰਨੇ ਹੁੰਦੇ, ਅਸੀਂ ਕਿਹੜਾ।
ਚਲੋ ਜੀ, ਚਲੋ ਸਾਈਡ ਤੋਂ।
ਹਾਂ। ਹਾਂ, ਟੇਕੋ, ਟੇਕੋ।
ਚਲੋ ਸਾਈਡ ਤੋਂ।
ਵਾਹਿਗੁਰੂ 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 ਵਾਹਿਗੁਰੂ।
ਇੱਥੇ ਦੱਸਦੇ ਚੱਲੀਏ ਕਿ ਹਰ ਵਾਰ ਦੀ ਤਰ੍ਹਾਂ CM ਭਗਵੰਤ ਸਿੰਘ ਮਾਨ ਦੇ ਮਾਤਾ ਨੇ ਮੀਡੀਆ ਤੋਂ ਦੂਰੀ ਬਣਾਈ ਰੱਖੀ। ਉਹਨਾਂ ਦੇ ਨਾਲ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਸੀ। ਤੁਸੀਂ ਵੀ ਦੇਖੋ ਤਸਵੀਰਾਂ।
ਦੂਰ ਹੋ ਜਾ, ਦੂਰ ਹੋ ਜਾ, ਥੋੜਾ ਦੂਰ ਹੋ ਜਾ। ਇੱਧਰ ਆ, ਆ ਜਾ, ਜਾ, ਭੱਜਿਆ, ਭੱਜਿਆ। ਭਾਜੀ, ਸੈਂਟਰ ਛੱਡ ਦਿਓ। ਮੈਂ ਕਹਿੰਦਾ ਸੈਂਟਰ ਪਿੱਛੇ, ਪਿੱਛੇ ਹੀ ਆ, ਪਿੱਛੇ ਹੀ ਆ, ਤੁਸੀਂ ਸੈਂਟਰ ਛੱਡ ਦਿਓ।
ਪਿੱਛੇ ਆ
ਪਿੱਛੇ ਹੀ ਆ, ਤੁਸੀਂ ਕਿਹੜਾ ਤੇ
ਦੀ ਪੜਤਾਲ ਕਰਾਈ। ਹਾਂਜੀ, ਅਸੀਂ ਉਹਨਾਂ ਕੋਲ ਗੇੜੇ ਮਾਰਨੇ ਨਾ ਕੋਈ।
ਸਿਮਰ, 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 ਸਾਈਡ ਤੇ।
ਜਿਹੜੇ ਰੀਡਰ ਥੱਲੇ ਪੈਸੇ ਲੈ ਰਹੇ ਆ, ਕੁਛ ਨਹੀਂ ਕਰਦਾ।
ਅੱਗੋਂ ਸਾਈਡ ਤੇ ਕਰਾਓ ਨਾ ਸਾਰਿਆਂ ਨੂੰ।
ਮਾਤਾ ਜੀ ਉੱਧਰ।
ਪਾਸੇ ਹੋ ਜਾ ਰਾਜ। ਇਹਨੂੰ ਭਾ ਨੂੰ ਥੋੜ੍ਹਾ।
ਇਹਨਾਂ ਨੂੰ ਯਾਰ।
ਇੱਕ ਮਿੰਟ, ਨਾਲ ਹੈਗਾ ਯਾਰ, ਰਹਿਣ ਦੇ ਨੂੰ, ਬਹੁਤਾ ਨਾ ਕਰ ਇਹਨੂੰ।
ਚਲੋ ਹੁਣ ਹੋਰ, ਚਲੋ ਹੁਣ ਆ ਜਾਓ।
ਸਰ, ਥੋੜਾ ਹੀ ਸ਼ੋਰਟ ਹੀ ਕਰਨੇ ਹੁੰਦੇ, ਅਸੀਂ ਕਿਹੜਾ।
ਹੁਣ ਚਲੋ ਜੀ।
ਹਾਂ।
ਚਲੋ ਸਾਈਡ ਤੋਂ ਜੀ।
ਵਾਹਿਗੁਰੂ, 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 ਵਾਹਿਗੁਰੂ।